ਹਾਂਜੀ ਦੋਸਤੋ, ਅੱਜ ਸਾਡੇ ਪਿੰਡ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਨਸ਼ਾ ਮੁਕਤੀ ਪੰਜਾਬ ਬਣਾਉਣ ਦੇ ਲਈ ਸਾਡੇ ਹਲਕਾ ਭਦੌੜ ਦੇ ਐਮਐਲਏ ਲਾਭ ਸਿੰਘ ਉਗੋਕੇ, ਜੋ ਕਿ ਸਾਡੇ ਐਮਐਲਏ ਸਾਹਿਬਾਨ ਨੇ, ਆਮ ਆਦਮੀ ਪਾਰਟੀ ਦੇ ਸਾਡੇ ਐਮਐਲਏ ਸਾਹਿਬਾਨ ਨੇ, ਪਹੁੰਚ ਰਹੇ ਨੇ। ਉਸ ਤੋਂ ਪਹਿਲਾਂ ਇਹ ਨਾਟਕ ਜੋ ਬੱਚਿਆਂ ਵੱਲੋਂ ਨਸ਼ਿਆਂ ਦੇ ਵਿਰੁੱਧ ਕੀਤਾ ਗਿਆ, ਉਹ ਦਿਖਾਵਾਂਗੇ ਅਤੇ ਹੋਰ ਅਫਸਰ ਸਾਹਿਬਾਨ ਪਹੁੰਚੇ ਨੇ, ਉਹਨਾਂ ਨਾਲ ਵੀ ਤੁਹਾਨੂੰ ਰੂਬਰੂ ਕਰਾਵਾਂਗੇ। ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਨਾਟਕ ਲੈ ਕੇ ਆਏ ਹਾਂ ਜੀ ਨਾਟਕ ਵਾਲੇ। ਲਓ ਜੀ, ਮੇਰੇ ਛੋਟੇ ਵੱਡੇ ਭੈਣਾਂ ਤੇ ਬੱਚੇ ਬੁੱਢੇ ਤੇ ਪਿਆਰ ਭਰੀ
ਹਾਜ਼ਰੀ। ਟੀਮ ਮਸਤਾਨੇ ਪੇਸ਼ ਕਰਦੀ ਹੈ ਨਸ਼ਿਆਂ ਖਿਲਾਫ ਨੁੱਕੜ ਨਾਟਕ, ਇੱਕ ਸੀ ਰੰਗ, ਇੱਕ ਸੀ ਰੰਗ, ਇੱਕ ਸੀ ਰੰਗ।
ਚਿੱਟਾ ਕੁੱਕੜ ਬਨੇਰੇ ਤੇ, ਕੋਈ ਚਿੱਟੀ ਬਿੱਠ ਕਰ ਗਿਆ ਪੰਜਾਬ ਦੇ ਤੇਰੇ ਤੇ, ਪੰਜਾਬ ਦੇ ਤੇਰੇ ਤੇ। ਚਿੱਟਾ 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 ਚਿੱਟਾ।
ਚਿੱਟਾ ਰੰਗ ਤਾਂ ਮਾਂ ਦੇ ਦੁੱਧ ਦਾ ਵੀ ਆ, ਚਿੱਟਾ ਰੰਗ ਤਾਂ ਗੁਲਾਬ ਦੇ ਫੁੱਲ ਦਾ ਵੀ ਆ।
ਚਿੱਟਾ ਰੰਗ ਤਾਂ ਭੂਕਾਂ ਵਾਲੇ ਗੰਢੇ ਦਾ ਵੀ ਆ।
ਚਿੱਟਾ ਰੰਗ ਤਾਂ ਦੇਸ ਦੇ ਤਿਰੰਗੇ ਵਿੱਚ ਵੀ ਹੁੰਦਾ। ਚਿੱਟਾ ਰੰਗ ਤਾਂ ਬਾਬੁਲ ਦੀ ਪੱਗ ਦਾ ਵੀ ਹੁੰਦਾ।
ਚਿੱਟਾ ਰੰਗ ਤਾਂ ਸਮੁੰਦਰ ਦੀ ਝੱਗ ਦਾ ਵੀ ਹੁੰਦਾ।
ਤੇ ਨਿੱਕੇ ਹੁੰਦੇ ਸੁਣਿਆ ਸੀ ਕਿ ਚਿੱਟਾ ਰੰਗ ਸ਼ਾਂਤੀ ਦਾ ਪ੍ਰਤੀਕ ਹੁੰਦਾ ਹੈ। ਤੇ ਅੱਜ ਉਹ ਕਹਿੰਦੇ ਨੇ ਕਿ ਚਿੱਟਾ ਰੰਗ ਸਮੈਕ ਦਾ ਹੁੰਦਾ ਹੈ, ਜੋ ਪਾਊਡਰ ਤੋਂ ਵੀ ਬਰੀਕ ਬਰੀਕ ਹੁੰਦਾ ਹੈ। ਤੇ ਹੁਣ ਚਾਰੇ ਪਾਸੇ ਹੀ ਰੌਲਾ ਏ, ਚਿੱਟਾ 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 ਚਿੱਟਾ।
ਜੇ ਚਿੱਟਾ ਰੰਗ ਸ਼ਾਂਤੀ ਦਾ ਪ੍ਰਤੀਕ ਹੁੰਦਾ, ਫਿਰ ਇਸ ਰੰਗ ਦੇ ਨਾਮ ਤੇ ਅਸ਼ਾਂਤੀ ਕਿਉਂ? ਜੇ ਚਿੱਟਾ ਰੰਗ ਸ਼ਾਂਤੀ ਦਾ ਪ੍ਰਤੀਕ ਹੁੰਦਾ, ਫਿਰ ਇਸ ਰੰਗ ਦੇ ਨਾਮ ਤੇ ਹਾਹਾਕਾਰ ਕਿਉਂ? ਜੇ ਚਿੱਟਾ ਰੰਗ ਸ਼ਾਂਤੀ ਦਾ ਪ੍ਰਤੀਕ ਹੁੰਦਾ, ਫਿਰ ਇਸ ਰੰਗ ਦੇ ਨਾਮ ਤੇ ਮੌਤ ਕਿਉਂ? ਜੇ ਚਿੱਟਾ ਰੰਗ ਸ਼ਾਂਤੀ ਦਾ ਪ੍ਰਤੀਕ ਹੁੰਦਾ, ਫਿਰ ਇਸ ਰੰਗ ਦੇ ਨਾਮ ਤੇ ਜੰਗ ਕਿਉਂ?
ਰੰਗ ਤਾਂ ਹੋਰ ਵੀ ਬੜੇ ਨੇ ਦੁਨੀਆ ਤੇ।
ਮੁਹੱਬਤ ਦਾ ਰੰਗ,
ਮਮਤਾ ਦੇ ਰੰਗ, ਕੁਦਰਤ ਦੇ ਰੰਗ।
ਹਾਂ, ਕੁਦਰਤ ਦੇ ਰੰਗ ਲਾਲ, ਨੀਲੇ, ਪੀਲੇ, ਹਰੇ। ਪਰ ਮੈਂ ਸੁਣਿਆ ਲੋਕਾਂ ਨੇ ਇਹਨਾਂ ਨੂੰ ਵੀ ਵੰਡਿਆ ਹੋਇਆ ਏ। ਫਲਾਨਾ ਰੰਗ ਫਲਾਨੇ ਧਰਮ ਦਾ, ਫਲਾਨਾ ਰੰਗ ਫਲਾਨੀ ਮਜ਼ਹਬ ਦਾ, ਫਲਾਨਾ ਰੰਗ ਫਲਾਨੇ ਝੰਡੇ ਦਾ, ਫਲਾਨਾ ਰੰਗ ਫਲਾਨੀ ਪਾਰਟੀ ਦਾ। ਰੰਗਾਂ ਦੀ ਖੇਡ ਆ ਭਾਈ ਸਾਹਿਬ, ਰੰਗਾਂ ਦੀ।
ਹਾਂਜੀ, ਮੇਰਾ ਨਾਮ ਹੈ ਬਿੱਲੂ ਸਮੈਕੀਆ, ਜੋ ਕਿ ਪਹਿਲਾਂ ਸਿਰਫ ਕਦੇ ਬਿੱਲੂ ਹੋਇਆ ਕਰਦਾ ਸੀ।
ਤੇ ਮੈਂ ਆ ਬਿੱਲੂ ਸਮੈਕੀਏ ਦਾ ਪਿਓ, ਪਹਿਲਾਂ ਮੇਰਾ ਆਪਣਾ ਵੀ ਨਾਂ ਹੋਇਆ ਕਰਦਾ ਸੀ।
ਮੈਂ ਆ ਬਿੱਲੂ ਸਮੈਕੀਏ ਦੀ ਤੀਵੀਂ।
ਤੇ ਮੈਂ ਆ ਬਿੱਲੂ ਸਮੈਕੀਏ ਦਾ ਮੁੰਡਾ ਤੇ ਸਾਡੇ ਪਿੰਡ ਦਾ ਨਾਮ ਹੈ। ਚਲੋ ਛੱਡੋ, ਇਹ ਕਿਸੇ ਇੱਕ ਪਿੰਡ ਦੀ ਕਹਾਣੀ ਨਹੀਂ, ਹਰ ਪਿੰਡ ਦੀ ਏ, ਹਰ ਸ਼ਹਿਰ ਦੀ ਏ। ਤੇ ਇੱਕ ਦਿਨ ਮੇਰੇ ਡੈਡੀ ਨੇ ਮੇਰੇ ਬਾਪੂ ਨੂੰ ਕਿਹਾ,
ਉਹ ਕਿਉਂ ਬੁੜਿਆ ਮੰਨਦਾ ਫਿਰ? ਉਹ ਤੂੰ ਤਾਂ ਕਹਿੰਦਾ ਸੀ ਬਿੱਲੂ ਨਿਕੰਮਾ, ਇਹ ਤੋਂ ਸਾਰੀ ਜ਼ਿੰਦਗੀ 'ਚ ਕੁਝ ਨਹੀਂ ਹੋਣਾ। ਕਿਉਂ ਖੇਡਦੇ ਨਾ ਕਰਦਾ ਫੁੱਲਾਂ ਤੇ?
ਉਹ ਤਾਂ ਠੀਕ ਹੈ ਪੁੱਤ, ਪਰ ਤੂੰ ਕਾਰੋਬਾਰ ਕੀ ਕਰਨ ਲੱਗ ਗਿਆ? ਇੰਨੇ ਥੋੜੇ ਟਾਈਮ 'ਚ ਹੀ ਕੋਠੀਆਂ ਕਾਰਾਂ ਬਣਾ ਲੀਆਂ।
ਦੇਖੋ ਬਾਪੂ ਜੀ, ਨਜ਼ਰ ਨਾ ਲਾ ਦਿਓ, ਨਵੀਂ ਕਢਾਈ ਆ, ਨਾਲੇ ਤੁਹਾਡੀ ਤਾਂ ਨਜ਼ਰ ਵੀ ਭੈੜੀ ਆ।
ਨਹੀਂ ਸੌਰੀ ਦੀਏ, ਤੂੰ ਮੇਰੀ ਨਜ਼ਰ ਕਦੋਂ ਪਰਖ ਲਈ?
ਉਹ ਕਿਉਂ ਰੌਲਾ ਪਾਇਆ ਯਾਰ? ਪੜ੍ਹ ਲੈਣ ਦੋ ਮੈਨੂੰ, ਕੱਲ ਪੇਪਰ ਆ ਮੇਰਾ। ਐਤਕੀ ਆਪਾਂ ਕਲਾਸ ਚੋਂ ਟੌਪ ਕਰਨਾ, ਟੌਪ। ਚਲੋ ਚਲੋ, ਕੰਮ ਕਰੋ ਸਾਰੇ ਆਪਣਾ।
ਆ ਪੁੱਤ ਓਏ, ਸ਼ਰਟ ਤੇਰੀ ਮੰਮੀ ਨੂੰ ਫੜਾ ਦੀ, ਆਪ ਧੋ ਦੂਗੀ।
ਉਹ ਡੈਡੀ, ਉਹ ਮੈਨੂੰ ਪੈਸੇ ਚਾਹੀਦੇ ਆ, ਕੱਲ ਫੀਸ ਭਰਨੀ ਆ ਮੈਂ ਆਪਣੀ।
ਉਹ ਸ਼ਰਟ 'ਚ ਲੈਣੀ।
ਆ ਲੈ ਮਾਂ, ਸ਼ਰਟ ਤੋਂ ਦੀ ਡੈਡੀ ਦੀ। ਤੇ ਉਸ ਦਿਨ ਮੈਨੂੰ ਮੇਰੇ ਡੈਡੀ ਦੀ ਸ਼ਰਟ ਚੋਂ ਮਿਲਿਆ ਜੋ ਇੱਕ ਦਿਨ ਮੈਂ ਆਪਣੇ ਦੋਸਤਾਂ ਕੋਲ ਵੇਖਿਆ ਸੀ ਤੇ ਉਹਦੀ ਛੁੱਟੀ ਦੇ ਟਾਈਮ ਕਲਾਸ ਵਿੱਚ ਕਰ ਰਹੇ ਸੀ। ਉਹ ਬਈ, ਆ ਕੀ ਆ?
ਸਵਾਲ ਕਹਿੰਦਾ ਝੂਟਾ ਛੋਟਿਆ।
ਉਹ ਬਈ, ਤੁਸੀਂ ਨਸ਼ਾ ਕਰਦੇ ਹੋ?
ਉਹ ਨਾ ਨਾ, ਸਵਾਦ ਲੈਣਾ। ਆ ਜਾ ਆ ਜਾ, ਤੂੰ ਵੀ ਲਾ ਲਾ।
ਉਹ ਨਾ ਨਾ ਬਈ, ਮੈਂ ਤਾਂ ਦਾਰੂ ਵੀ ਨਹੀਂ ਪੀਂਦਾ।
ਲੈ ਦਾਰੂ, ਦਾਰੂ ਤਾਂ ਦੇਸੀ ਲੋਕ ਪੀਂਦੇ ਆ, ਇਹ ਅਮੀਰਾਂ ਦੀ ਨਿਸ਼ਾਨੀ ਆ, ਅਮੀਰਾਂ ਦੀ।
ਇਹ ਤਾਂ ਅਮੀਰਾਂ ਦੀ ਨਿਸ਼ਾਨੀ ਆ, ਅਮੀਰਾਂ ਦੀ। ਇਹ ਤਾਂ ਅਮੀਰਾਂ ਦੀ ਨਿਸ਼ਾਨੀ ਆ, ਅਮੀਰਾਂ ਦੀ। ਇਹ ਤਾਂ ਅਮੀਰਾਂ ਦੀ ਨਿਸ਼ਾਨੀ ਆ, ਅਮੀਰਾਂ ਦੀ। ਰੋਜ਼ ਨਵਾਂ ਦਿਨ ਚੜ੍ਹਦਾ ਤੇ ਰੋਜ਼ ਨਵੀਂ ਰਾਤ ਪੈਂਦੀ। ਰੋਜ਼ ਮੁੰਡਾ ਬਾਪ ਦੇ ਸ਼ਰਟ ਦੀਆਂ ਜੇਬਾਂ ਫਰੋਲਦਾ ਤੇ ਰੋਜ਼ ਉਸਨੂੰ ਘਰੇ ਬੈਠੇ ਚਿੱਟੇ ਦੀ ਪੁੜੀ ਮਿਲ ਜਾਂਦੀ ਤੇ ਰੋਜ਼ ਉਹ ਚਿੱਟਾ ਲਾ ਕੇ ਬੇਸੁੱਧ ਹੋ ਕੇ ਪਿਆ ਰਹਿੰਦਾ।
ਇਹ ਤਾਂ ਅਮੀਰਾਂ ਦੀ ਨਿਸ਼ਾਨੀ ਆ ਅਮੀਰਾਂ ਦੀ, ਇਹ ਤਾਂ ਅਮੀਰਾਂ ਦੀ ਨਿਸ਼ਾਨੀ ਆ ਅਮੀਰਾਂ ਦੀ, ਇਹ ਤਾਂ ਅਮੀਰਾਂ ਦੀ ਨਿਸ਼ਾਨੀ ਆ ਅਮੀਰਾਂ ਦੀ।
ਹਾਂ ਸੱਚ, ਉਹ ਕਹਿੰਦੇ ਸੀ ਇਹ ਤਾਂ ਅਮੀਰਾਂ ਦੀ ਨਿਸ਼ਾਨੀ ਹੈ, ਅਮੀਰਾਂ ਦੀ। ਮੇਰਾ ਡੈਡੀ ਵੀ ਅਮੀਰ ਹੈ ਤੇ ਮੈਂ ਵੀ ਉਹ ਸਾਈ ਨਸ਼ਾ ਕਰਦਾ, ਸਾਈ ਨਸ਼ਾ।
ਹਾਂ, ਇਹ ਉਹੀ ਹੋਇਆ ਜੋ ਤੁਹਾਡੇ ਆਸ-ਪਾਸ ਵਾਪਰਦਾ ਏ। ਹੋ ਸਕਦਾ ਹੈ ਕੱਲ ਤੁਹਾਡੇ ਘਰ ਵੀ ਵਾਪਰੇ। ਅੱਜ ਤੁਹਾਡੇ ਘਰ ਵੀ ਤੇ ਚਾਰੇ ਪਾਸੇ ਰੌਲਾ ਪੈ ਜਾਵੇ, ਚਿੱਟਾ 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 ਚਿੱਟਾ।
ਤੇ ਫਲਾਲੇ ਸਾਡੇ ਘਰ ਵਾਪਰਿਆ ਤੇ ਮੈਨੂੰ ਚਿੱਟੇ ਦੀ ਲਤ ਲੱਗ ਗਈ। ਮੈਂ ਰੋਜ਼ ਚੋਰੀਆਂ ਚਿੱਟਾ ਲਾਉਂਦਾ ਤੇ ਇੱਕ ਦਿਨ ਮੈਂ ਬੇਸੁਰਤ ਸੀ ਤੇ ਮੈਨੂੰ ਮੇਰੀ ਮਾਂ ਨੇ ਆ ਕੇ ਕਿਹਾ,
ਪੁੱਤ, ਪੁੱਤ, ਤੇਰੇ ਡੈਡੀ ਨੂੰ ਪੁਲਿਸ ਫੜ ਕੇ ਲੈ ਗਈ। ਮੈਂ ਸੁਣਿਆ ਬਾਹਲਾ ਹੀ ਕੁੱਟਿਆ।
ਦੱਸ ਓਏ, ਦੱਸ।
ਦੱਸਦਾ ਹੀ ਦੱਸਦਾ, ਹੋਰ ਨਾ ਮਾਰੋ ਜਨਾਬ। ਮੈਂ ਮੰਨਦਾ ਕਿ ਮੈਂ ਚਿੱਟਾ ਵੇਚਦਾ, ਮੈਂ ਮੰਨਦਾ ਕਿ ਮੈਂ ਪਿੰਡ ਦੇ ਨੌਜਵਾਨ ਖਰਾਬ ਕੀਤੇ, ਛੱਡ ਦੋ ਜਨਾਬ।
ਤੇ ਇਸ ਤਰ੍ਹਾਂ ਮੇਰੇ ਡੈਡੀ ਨੂੰ ਸਜ਼ਾ ਹੋ ਗਈ ਤੇ ਮੇਰੀ ਮਾਂ ਨੇ ਥਾਣੇ ਕਚਹਿਰੀਆਂ ਦੇ ਚੱਕਰਾਂ 'ਚ ਆਪਣੇ ਗਹਿਣੇ ਤੱਕ ਵੇਚ ਦਿੱਤੇ।
ਤੇ ਉਸ ਘਰ ਦੀਆਂ ਸਾਰੀਆਂ ਚੀਜ਼ਾਂ ਵੇਚ ਸੁੱਟੀਆਂ ਉਸ ਘਰ ਦੇ ਸ਼ਹਿਜ਼ਾਦੇ ਨੇ। ਉਹ ਕਾਰ ਵੀ ਜੋ ਉਹਨਾਂ ਨੇ ਨਵੀਂ ਕਢਵਾਈ ਸੀ। ਉਹ ਰੋਜ਼ ਘਰ ਆਉਂਦਾ ਤੇ ਆਪਣੀ ਮਾਂ ਨੂੰ ਤੰਗ ਕਰਦਾ।
ਮਾਂ, ਮਾਂ, ਮੈਨੂੰ ਪੈਸੇ ਦੇ।
ਪੁੱਤ, ਹੁਣ ਕਿੱਥੇ ਆ ਪੈਸੇ? ਸਾਰੇ ਤਾਂ ਤੇਰੇ ਡੈਡੀ ਦੇ ਕੇਸ ਤੇ ਲੱਗੀ ਜਾਂਦੇ ਨੇ।
ਹਾਂ, ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਦੇ, ਮੈਨੂੰ ਪੈਸੇ ਦੇ। ਨਹੀਂ ਨਹੀਂ, ਮੈਂ ਆਪਣੀ ਬਾਂਹ ਤੇ ਬਲੇਡ ਮਾਰ ਲੂੰ।
ਨਾ ਪੁੱਤ, ਐਵੇਂ ਨਾ ਕਰ। ਉਸ ਦਿਨ ਉਸਨੇ ਆਪਣੀ ਬਾਂਹ ਤੇ ਬਲੇਡ ਮਾਰ ਕੇ ਖੂਨ ਕੱਢ ਲਿਆ। ਹੁਣ ਮਾਂ ਵਿਚਾਰੀ ਕੀ ਕਰੇ?
ਠੰਡਾ ਪਾਣੀ ਪੀ ਮਰੇ।
ਮੇਰਾ ਪੁੱਤ, ਹਾਏ ਵੇ ਚੰਦਰਿਆ, ਕਿਹੋ ਜਿਹਾ ਰੋਗ ਲਾ ਲਿਆ?
ਉਸ ਨੂੰ ਫਿਰ ਪੈਸੇ ਮਿਲਦੇ ਤੇ ਆਪਣੀ ਤਲਬ ਪੂਰੀ ਕਰਨ ਲਈ ਫਿਰ ਤੋਂ ਨਸ਼ਾ ਕਰਦਾ। ਇੱਕ ਦਿਨ ਉਸਨੇ ਆਪਣੀ ਮਾਂ ਨੂੰ ਗੁੱਤ ਤੋਂ ਫੜ ਲਿਆ। ਮਾਂ, ਮੈਨੂੰ ਪੈਸੇ ਦੇ, ਨਹੀਂ ਮੈਂ ਮਰ ਜੂੰਗਾ।
ਪੁੱਤ, ਹੁਣ ਕਿੱਥੇ ਆ ਪੈਸੇ? ਉਸ ਦਿਨ ਉਸਨੇ ਆਪਣੀ ਮਾਂ ਨੂੰ ਇੰਨਾ ਕੁੱਟਿਆ ਕਿ ਉਸ ਦੀਆਂ ਦੋ ਪਸਲੀਆਂ ਵੀ ਤੋੜ ਦਿੱਤੀਆਂ। ਪਰ ਉਸ ਦੀ ਮਾਂ ਨੇ ਪਤਾ ਹੈ ਫਿਰ ਵੀ ਉਸ ਨੂੰ ਕੀ ਕਿਹਾ? ਨਾ ਰੋ ਪੁੱਤ, ਮੈਂ ਗੁਆਂਢੀਆਂ ਦੇ ਘਰੋਂ ਲਿਆ ਕੇ ਦਿੰਦੀ ਆ।
ਤੇ ਇਸ ਤਰ੍ਹਾਂ ਮੇਰਾ ਹੱਸਦਾ ਵਸਦਾ ਘਰ ਬਰਬਾਦ ਹੋ ਗਿਆ।
ਤੇ ਮੇਰੇ ਡੈਡੀ ਨੂੰ ਲੱਗਦਾ ਸੀ ਕਿ ਹੁਣ ਉਸ ਦਾ ਹੱਸਦਾ ਵਸਦਾ ਘਰ ਬਰਬਾਦ ਹੋ ਗਿਆ ਤੇ ਉਸਨੇ ਆਪਣੇ ਆਪ ਨੂੰ ਜੇਲ੍ਹ ਵਿੱਚ ਹੀ ਫਾਹਾ ਲਗਾ ਲਿਆ। ਤੇ ਉਸ ਦਿਨ ਸਾਡੇ ਘਰ ਕੀਰਨੇ ਪਾਉਣ ਲਈ ਕੋਈ ਵੀ ਨਹੀਂ ਸੀ ਸਵਾਏ ਸਾਡੇ ਘਰ ਦੇ ਮੈਂਬਰਾਂ ਤੋਂ। ਮੈਨੂੰ ਯਾਦ ਆ ਕਿ ਮੇਰਾ ਸਰੀਰ ਵੀ ਚਿੱਟੇ ਵਾਂਗੂ ਚਿੱਟਾ ਹੋ ਚੁੱਕਿਆ ਸੀ ਤੇ ਮੇਰਾ ਖੂਨ ਵੀ, ਜਿਸ ਨੂੰ ਖੂਨ ਦੇ ਰਿਸ਼ਤਿਆਂ ਦੀ ਕਦਰ ਤੱਕ ਨਹੀਂ ਸੀ।
ਪੁੱਤ, ਪੁੱਤ।
ਕੌਣ ਆ ਤੂੰ?
ਪੁੱਤ, ਮੈਂ ਤੇਰੀ ਮਾਂ।
ਮਾਂ ਕੌਣ ਆ?
ਪੁੱਤ, ਮੈਂ ਤੇਰੀ ਮਾਂ।
ਅੱਛਾ ਅੱਛਾ, ਪੈਸੇ ਦੇ ਫਿਰ ਮੈਨੂੰ।
ਪੁੱਤ, ਹੁਣ ਕਿੱਥੇ ਆ ਪੈਸੇ?
ਉਹ ਸ਼ਰਮ ਕਰ ਬੇਸ਼ਰਮਾ,
ਉਹ ਤੁਸੀਂ ਵੀ ਮਰਨਾ ਹੁਣ। ਉਹ ਪੈਸੇ ਦੇ, ਮੈਂ ਕਿਹਾ ਮੈਨੂੰ ਪੈਸੇ ਦੇ।
ਉਹ ਨਾ, ਉਹ ਨਾ, ਇਹ ਪਾਪ ਨਾ ਕਮਾ।
ਪੈਸੇ।
ਇੰਨੀ ਕੁੱਟ ਖਾਣ ਦੇ ਬਾਵਜੂਦ ਵੀ ਉਸ ਦੀ ਮਾਂ ਦੇ ਮੂੰਹ ਚੋਂ ਆਖਰੀ ਬੋਲ ਪਤਾ ਕੀ ਨਿਕਲੇ?
ਪੁੱਤ, ਜਿਉਂਦਾ ਰਹਿ।
ਪੁੱਤ ਜਿਉਂਦਾ ਰਹਿ, ਪੁੱਤ ਜਿਉਂਦਾ ਰਹਿ।
ਇਸ ਤਰ੍ਹਾਂ ਮੈਂ ਉੱਥੋਂ ਭੱਜ ਨਿਕਲਿਆ। ਮੈਨੂੰ ਲੱਗਦਾ ਸੀ ਕਿ ਹੁਣ ਪੁਲਿਸ ਵੀ ਮੈਨੂੰ ਫੜ ਕੇ ਜੇਲ੍ਹ ਵਿੱਚ ਲੈ ਜਾਵੇਗੀ ਤੇ ਮੈਂ ਜੇਲ੍ਹ ਵਿੱਚ ਮਰ ਜਾਵਾਂਗਾ। ਨਹੀਂ, ਮੈਂ ਜੇਲ੍ਹ 'ਚ ਨਹੀਂ ਮਰਨਾ। ਨਹੀਂ, ਮੈਂ ਜੇਲ੍ਹ 'ਚ ਨਹੀਂ ਮਰਨਾ।
ਤਾਂ ਫਿਰ ਨਹਿਰ 'ਚ ਡੁੱਬ ਕੇ ਮਰ ਜਾ।
ਨਹਿਰ ਕਿੱਥੇ ਹੈ ਨਹਿਰ?
ਉਸ ਨੂੰ ਲੱਗ ਰਿਹਾ ਸੀ ਕਿ ਨਹਿਰ ਵਿੱਚ ਡੁੱਬ ਕੇ ਮਰਨਾ ਠੀਕ ਰਹੇਗਾ। ਉਸ ਨੂੰ ਲੱਗ ਰਿਹਾ ਸੀ ਕਿ ਨਹਿਰ ਦਾ ਪਾਣੀ ਠੰਡਾ ਹੋਵੇਗਾ ਤੇ ਉਸ ਦੇ ਤਪਦੇ ਸਰੀਰ ਨੂੰ ਠੰਡਕ ਮਿਲ ਜਾਵੇਗੀ।
ਆਖਿਰ ਉਹ ਨਹਿਰ ਦੇ ਕੰਢੇ ਤੇ ਪੁੱਜ ਗਿਆ।
ਤੇ ਅੱਜ ਮੈਂ ਧਾਰ ਲਿਆ ਸੀ ਕਿ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰ ਦੇਣੀ ਹੈ ਤੇ ਮੈਂ ਖੁਦਕੁਸ਼ੀ ਕਰਨ ਲਈ ਆਪਣਾ ਕਦਮ ਪਾਣੀ ਵੱਲ ਪੁੱਟਿਆ ਤਾਂ ਅੱਗੋਂ ਅੱਗੋਂ ਰੰਗ ਵੀ ਉਹੀ ਸੀ। ਮੈਨੂੰ ਚਾਰੇ ਪਾਸੇ ਇੱਕੋ ਰੰਗ ਦਿਖਾਈ ਦੇਣ ਲੱਗਿਆ। ਮੈਨੂੰ ਲੱਗ ਰਿਹਾ ਸੀ ਜਿਵੇਂ ਮੈਂ ਚਿੱਟੇ ਦੇ ਦਰਿਆ ਵਿੱਚ ਡੁੱਬਦਾ ਜਾ ਰਿਹਾ। ਨਹੀਂ, ਮੈਂ ਮਰਨਾ ਨਹੀਂ ਚਾਹੁੰਦਾ। ਨਹੀਂ, ਮੈਂ ਮਰਨਾ ਨਹੀਂ ਚਾਹੁੰਦਾ। ਨਹੀਂ, ਮੈਂ ਮਰਨਾ ਨਹੀਂ ਚਾਹੁੰਦਾ। ਤੇ ਉਸ ਸਮੇਂ ਮੈਨੂੰ ਮੇਰੀ ਅੰਤਰਾਤਮਾ ਨੇ ਝੰਜੋੜਿਆ ਤੇ ਮੈਂ ਆਪਣੇ ਕਦਮ ਪਿੱਛੇ ਹਟਾ ਲਏ। ਤੇ ਉਸ ਸਮੇਂ ਇੱਕੋ ਚੀਜ਼ ਕੰਮ ਕਰ ਰਹੀ ਸੀ, ਉਹ ਸੀ ਮੇਰੀ ਸਵੈ ਇੱਛਾ ਸ਼ਕਤੀ। ਤੇ ਜੋ ਮੈਨੂੰ ਲੱਗਦਾ ਸੀ ਕਿ ਇਸ ਨੂੰ ਮੈਂ ਕਦੇ ਨਹੀਂ ਛੱਡ ਸਕਦਾ, ਆਖਿਰ ਨੂੰ ਮੈਂ ਛੱਡ, ਜੋ ਕਿਸੇ ਦੇ ਕਹਿਣ ਤੇ ਨਹੀਂ, ਆਪਣੀ ਸਵੈ ਇੱਛਾ ਸ਼ਕਤੀ ਦੇ ਕਹਿਣ ਤੇ। ਤੇ ਉਸ ਸਮੇਂ ਮੈਨੂੰ ਲੱਗ ਰਿਹਾ ਸੀ ਜਿਵੇਂ ਮੇਰੀ ਮਾਂ ਦੀ ਸੀਸ ਕੰਮ ਕਰ ਰਹੀ ਹੋਵੇ। ਮੈਨੂੰ ਮੇਰੀ ਮਾਂ ਦੇ ਮੂੰਹ ਚੋਂ ਨਿਕਲੇ ਬੋਲ ਸੁਣਾਈ ਦੇ ਰਹੇ ਸੀ, ਪੁੱਤ ਜਿਉਂਦਾ ਰਹਿ।
ਹਾਂਜੀ ਦੋਸਤੋ, ਬਿਲਕੁਲ ਸਹੀ ਕਿਹਾ ਇਸਨੇ। ਅਗਰ ਤੁਹਾਡੀ ਸਵੈ ਇੱਛਾ ਸ਼ਕਤੀ ਕਹੇਗੀ ਕਿ ਇਹ ਕੰਮ ਨਹੀਂ ਕਰਨਾ, ਤਾਂ ਉਹ ਕਦੇ ਨਹੀਂ ਹੋਵੇਗਾ। ਹੁਣ ਇੱਥੇ ਦੋ ਹੀ ਗੱਲਾਂ ਬਚਦੀਆਂ ਨੇ, ਤੁਸੀਂ ਜਿਉਣਾ।
ਚਾਹੁੰਦੇ ਹੋ ਜਾਂ ਮਰਨਾ ਚਾਹੁੰਦੇ ਹੋ? ਮੈਂ ਇੱਕ ਬੋਤਲ ਪਰ ਜ਼ਹਿਰ ਲਿਖ ਦਿੰਦੀ ਹਾਂ ਤੇ ਤੁਹਾਨੂੰ ਸਭ ਨੂੰ ਪੀਣ ਲਈ ਆਖਦੀ ਹਾਂ। ਜੇਕਰ ਤੁਸੀਂ ਮਰਨਾ ਨਹੀਂ ਚਾਹੁੰਦੇ ਤਾਂ ਤੁਸੀਂ ਇਸ ਨੂੰ ਜਵਾਬ ਦੇ ਦਿਓਗੇ।
ਪਰ ਜੇਕਰ ਤੁਸੀਂ ਮਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਉੱਪਰ ਲਿਖੇ ਨਾ ਲਿਖੇ ਦਾ ਕੋਈ ਅਰਥ ਨਹੀਂ।
ਹਰ ਸ਼ਰਾਬ ਦੀ ਬੋਤਲ ਉੱਪਰ ਲਿਖਿਆ ਹੁੰਦਾ ਹੈ ਕਿ ਸਿਹਤ ਦੇ ਲਈ ਹਾਨੀਕਾਰਕ ਹੈ, ਪਰ ਫਿਰ ਵੀ ਲੋਕ ਇਸ ਨੂੰ ਪੀਂਦੇ ਨੇ।
ਤੇ ਹਰ ਸਿਗਰਟ ਤੰਬਾਕੂ ਤੇ ਆਮ ਲਿਖਿਆ ਹੁੰਦਾ ਹੈ ਕਿ ਇਸ ਨੂੰ ਖਾਣ ਨਾਲ ਮੂੰਹ ਦਾ ਕੈਂਸਰ ਹੁੰਦਾ ਹੈ, ਤੇ ਲੋਕ ਫਿਰ ਵੀ ਇਸ ਨੂੰ ਖਾਂਦੇ ਨੇ।
ਸਭ ਨੂੰ ਪਤਾ ਹੈ ਕਿ ਚਿੱਟਾ ਮੌਤ ਨੂੰ ਦਸਤਕ ਦਿੰਦਾ ਹੈ, ਪਰ ਫਿਰ ਵੀ ਲੋਕ ਇਸ ਨੂੰ ਸਵੀਕਾਰ ਕਰਦੇ ਨੇ। ਪਤਾ ਹੈ ਕਿਉਂ?
ਕਿਉਂਕਿ ਉਹ ਲੋਕ ਮਰਨਾ ਚਾਹੁੰਦੇ ਆ। ਤੁਹਾਡੀ ਸਵੈ ਸ਼ਕਤੀ ਤੁਹਾਡੀ ਤਾਕਤ ਹੈ, ਇਸ ਨੂੰ ਆਪਣੀ ਕਮਜ਼ੋਰੀ ਨਾ ਬਣਨ ਦਿਓ।
ਹਰ ਕੋਈ ਪਿੱਟ ਕੇ ਮਰ ਜਾਵੇਗਾ। ਸਮਾਜ ਸੇਵੀ, ਸਾਹਿਤਕਾਰ, ਨਾਟਕਕਾਰ, ਅਸੀਂ ਵੀ ਨਾਟਕ ਕਰਕੇ ਰੌਲਾ ਪਾ ਕੇ ਚਲੇ ਜਾਵਾਂਗੇ। ਹੁਣ ਤੁਸੀਂ ਸਾਰੇ ਹੀ ਦੱਸੋ ਕਿ ਇਸ ਦੇ ਨਾਲ ਚਿੱਟਾ ਜਾਂ ਮਾਰੂ ਨਸ਼ੇ ਖਤਮ ਹੋ ਜਾਣਗੇ? ਇੱਕ ਅਲਾਰਮ ਦੀ ਘੜੀ ਦਾ ਕੰਮ ਤੁਹਾਨੂੰ ਨੀਂਦ ਚੋਂ ਜਗਾਉਣਾ ਹੋ ਸਕਦਾ ਹੈ, ਪਰ ਉਹ ਬਾਂਹ ਫੜ ਕੇ ਉਠਾਉਂਦੀ ਨਹੀਂ। ਇਹ ਤੁਹਾਡੀ ਸਵੈ ਇੱਛਾ ਸ਼ਕਤੀ ਆ। ਤੁਸੀਂ ਉੱਠਣਾ ਚਾਹੁੰਦੇ ਹੋ ਜਾਂ ਉਸ ਨੂੰ ਬੰਦ ਕਰਕੇ ਸੌ ਜਾਂਦੇ ਹੋ। ਦੋਸਤੋ, ਅੱਜ ਅਸੀਂ ਇੱਥੇ ਇੱਕ ਸਰਕਲ ਬਣਾਵਾਂਗੇ। ਤੁਹਾਡੇ ਵਿੱਚੋਂ ਜਿਸ ਕਿਸੇ ਨੇ ਵੀ ਨਸ਼ੇ ਛੱਡ ਕੇ ਜਾਣੇ ਨੇ, ਉਹ ਛੱਡ ਕੇ ਜਾ ਸਕਦਾ ਹੈ। ਅਸੀਂ ਤੁਹਾਡਾ ਸਾਥ
ਦੇਵਾਂਗੇ। ਤੇ ਹੁਣ ਮੇਰੀ ਸਵੈ ਸ਼ਕਤੀ ਹੈ ਕਿ ਮੈਂ ਆਪਣਾ ਪਰਿਵਾਰ ਸੰਭਾਲਣਾ ਹੈ, ਤੇ ਹੁਣ ਤੋਂ ਮੈਂ ਕਦੇ ਵੀ ਇਸ ਦਾਰੂ ਦੀ ਬੋਤਲ ਨੂੰ ਹੱਥ ਨਹੀਂ ਲਾਵਾਂਗਾ।
ਮੈਂ ਅੱਜ ਤੋਂ ਬਾਅਦ ਕਦੇ ਤੰਬਾਕੂ ਨੂੰ ਹੱਥ ਨਹੀਂ ਲਾਵਾਂਗਾ। ਮੈਂ ਇਸ ਦੀ ਬਜਾਏ ਆਪਣੇ ਪਰਿਵਾਰ ਲਈ ਫਲ ਫਰੂਟ।
ਤੇ ਹੁਣ ਤੋਂ ਮੈਂ ਕਦੇ ਵੀ ਸਿਗਰਟ ਬੀੜੀ ਨਹੀਂ ਪੀਵਾਂਗਾ, ਕਿਉਂਕਿ ਆਪਣਾ ਅੰਦਰ ਫੂਕਣਾ ਜ਼ਰੂਰੀ ਹੈ ਤੇ ਘਰ ਦਾ ਚੁੱਲ੍ਹਾ ਫੂਕਾਂ।
ਅਸੀਂ ਚਿੱਟੇ ਨੂੰ ਇੱਥੇ ਅਲਵਿਦਾ ਆਖਦੇ ਹਾਂ, ਕਿਉਂਕਿ ਚਿੱਟਾ ਪੀ ਕੇ ਮਰਨ ਨਾਲੋਂ ਚੰਗਾ ਹੈ ਅਸੀਂ ਅਜਿਹੇ ਨਸ਼ੇ ਤਿਆਗ ਦਈਏ ਜੋ ਸਾਨੂੰ ਅੰਦਰੋਂ ਮਾਰ ਰਹੇ ਨੇ।
ਦੋਸਤੋ, ਹੁਣ ਵਾਰੀ ਹੈ ਤੁਹਾਡੀ।
ਆਓ ਮਿਲ ਕੇ ਪਰਿਵਾਰ ਬਚਾਈਏ, ਆਓ ਮਿਲ ਕੇ ਪੰਜਾਬ ਬਚਾਈਏ,
ਆਓ ਮਿਲ ਕੇ ਆਪਣੇ ਆਪ ਨੂੰ ਬਚਾਈਏ।
ਚਿੱਟਾ ਪੀ ਕੇ ਮਰਨ ਨਾਲੋਂ ਚੰਗਾ ਹੈ ਦੁੱਧ ਪੀ ਕੇ ਜ਼ਿੰਦਗੀ ਜਿਉ ਲਈਏ, ਉਹ ਵੀ ਤਾਂ ਇੱਕ ਚਿੱਟਾ ਹੀ ਆ। ਆਓ ਵੀਰੋ, ਮਾਂ ਦੇ ਚਿੱਟੇ ਦੁੱਧ ਨੂੰ ਖੂਨ ਨਾ ਵਗਣ ਦਈਏ। ਆਓ ਬਾਬੁਲ ਦੀ ਚਿੱਟੀ ਪੱਗ ਨੂੰ ਦਾਗ ਨਾ ਲੱਗਣ ਦਈਏ।
ਆਓ ਦੋਸਤੋ, ਇਸ ਇੱਕ ਪਾਕ ਪਵਿੱਤਰ ਰੰਗ ਨੂੰ ਇੱਕ ਦਾਗ ਲੱਗਣ ਤੋਂ ਰੋਕੀਏ।
ਆਓ ਇਸ ਸ਼ਾਂਤੀ ਦੇ ਪ੍ਰਤੀਕ ਰੰਗ ਦਾ ਇੱਕ ਵਾਰ ਫਿਰ ਪਾਕ ਪਵਿੱਤਰ ਹੋ ਕੇ ਨਾਮ ਲਈਏ। ਚਿੱਟਾ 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 ਚਿੱਟਾ। ਤੂੰ ਸੋਹਣਾ ਏ ਪੰਜਾਬ ਸਿਆਂ, ਤੈਨੂੰ ਨਜ਼ਰ ਨਾ ਲੱਗੇ। ਅਸੀਂ ਧੋਣੇ ਰੰਗ ਸਫੇਦ ਤੋਂ ਚਿੱਟੇ ਦੇ ਧੱਬੇ।
ਤੂੰ ਸੋਹਣਾ ਏ ਪੰਜਾਬ ਸਿਆਂ, ਤੈਨੂੰ ਨਜ਼ਰ ਨਾ ਲੱਗੇ। ਤੂੰ ਸੋਹਣਾ ਏ ਪੰਜਾਬ ਸਿਆਂ, ਤੈਨੂੰ ਨਜ਼ਰ ਨਾ ਲੱਗੇ। ਦਾਗੀ ਤੂੰ ਨੀ ਸੋਹਣਿਆ, ਸਾਡੀ ਸੋਚ ਆ ਦਾਗੀ। ਚਿੱਟੇ ਦੁੱਧ ਪਨੀਰ ਅਸੀਂ ਖਾਣ ਦੇ ਆਦੀ, ਅਸੀਂ ਆਪਣੇ ਪੁਰਖਿਆਂ ਦੇ ਮਗਰ ਨਾ ਲੱਗੇ। ਤੂੰ ਸੋਹਣਾ ਏ ਪੰਜਾਬ ਸਿਆਂ, ਤੈਨੂੰ ਨਜ਼ਰ ਨਾ ਲੱਗੇ। ਤੂੰ ਸੋਹਣਾ ਏ ਪੰਜਾਬ ਸਿਆਂ, ਤੈਨੂੰ ਨਜ਼ਰ ਨਾ ਲੱਗੇ।
ਇਹ ਪੰਜਾਬ ਦਾ ਚਿੱਟੇ ਦਰਿਆਵਾਂ ਦੀ ਧਰਤੀ, ਦੇਖ ਤੇਰੇ ਚਿੱਟੇ ਰੰਗ ਨੂੰ ਕਿੱਥੇ ਜਾਂਦੇ ਵਰਤੀ। ਦੇਖ ਜਾ ਕੇ ਬਾਗਾਂ ਵਿੱਚ ਚਿੱਟੇ ਲੱਗੇ।
ਤੂੰ ਸੋਹਣਾ ਏ ਪੰਜਾਬ ਸਿਆਂ, ਤੈਨੂੰ ਨਜ਼ਰ ਨਾ ਲੱਗੇ। ਤੂੰ ਸੋਹਣਾ ਏ ਪੰਜਾਬ ਸਿਆਂ, ਤੈਨੂੰ ਨਜ਼ਰ ਨਾ ਲੱਗੇ। ਫਿਕਰ ਨਾ ਕਰ ਓਏ ਸੋਹਣਿਆ, ਇਨਸਾਫ ਕਰਾਂਗੇ। ਲੱਗੇ ਜੋ ਵੀ ਦਾਗ ਨੇ ਅਸੀਂ ਸਾਫ਼ ਕਰਾਂਗੇ। ਢੋਲ ਦੇ ਚਿੱਟੇ ਕੁੜੇ ਤੇ ਵੱਜਣਗੇ ਡੱਗੇ। ਤੂੰ ਸੋਹਣਾ ਏ ਪੰਜਾਬ ਸਿਆਂ, ਤੈਨੂੰ ਨਜ਼ਰ ਨਾ ਲੱਗੇ। ਤੂੰ ਸੋਹਣਾ ਏ ਪੰਜਾਬ ਸਿਆਂ, ਤੈਨੂੰ ਨਜ਼ਰ ਨਾ ਲੱਗੇ। ਹਾਜ਼ਰੀਨ, ਇਹ ਸੀ ਨੁੱਕੜ ਨਾਟਕ। ਇੱਕ ਸੀ ਰੰਗ, ਇੱਕ ਸੀ ਰੰਗ, ਇੱਕ ਸੀ ਰੰਗ।
ਪਾਰਟੀ ਕੇਡਰ ਦੇ ਸਤਿ ਸ੍ਰੀ ਅਕਾਲ। ਮੈਂ ਅੱਜ ਤੁਹਾਡੇ ਵਿਚਕਾਰ ਮੁੱਖ ਮੰਤਰੀ ਭਗਵੰਤ ਮਾਨ ਜੀ ਜੀ ਦਾ ਸਾਫ਼ ਨਿਰਦੇਸ਼ ਹੈ, ਜੋ ਨਸ਼ਾ ਤਸਕਰ ਹੈ, ਬਖਸ਼ਿਆ ਨਹੀਂ ਜਾਵੇਗਾ ਤੇ ਜੋ ਪੀੜਤ ਹੈ, ਉਹਦੇ ਨਾਲ ਹਮਦਰਦੀ ਨਾਲ ਪੇਸ਼ ਆਇਆ ਜਾਵੇਗਾ। ਮੁੱਖ ਮੰਤਰੀ ਸਾਹਿਬ ਨਸ਼ਾ ਤਸਕਰਾਂ ਖਿਲਾਫ ਇਕੱਲੀ ਸਖਤੀ ਨਹੀਂ ਦਿਖਾ ਰਹੇ, ਸਗੋਂ
ਸਮੂਹ ਸੰਗਤ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਨਾਲ ਹੀ ਸਾਡੇ ਪਿੰਡ ਦੇ ਸਰਪੰਚ। ਆਪਾਂ ਅੱਜ ਇੱਥੇ ਜਿਸ ਮਕਸਦ ਲਈ ਇਕੱਠੇ ਹੋਏ ਆ, ਤੁਸੀਂ ਆਪਣਾ ਸਮਾਂ ਕੱਢਿਆ, ਉਹ ਹੈ ਨਸ਼ਾ। ਵੀ ਆਪਾਂ ਕਿਵੇਂ ਨਸ਼ੇ ਨੂੰ ਆਪਣੇ ਰੰਗਲੇ ਪੰਜਾਬ ਵਿੱਚੋਂ ਖਤਮ ਕਰਨਾ। ਨਸ਼ਾ ਆਇਆ ਕਿੱਥੋਂ? ਨਸ਼ਾ ਸਾਡੀ ਜੋ ਨੌਜਵਾਨ ਪੀੜ੍ਹੀ ਨੂੰ ਪਿਛਲੀਆਂ ਸਰਕਾਰਾਂ ਵੱਲੋਂ ਬੇਰੁਜ਼ਗਾਰ ਰੱਖਿਆ ਗਿਆ, ਉਹਨਾਂ ਨੂੰ ਕੋਈ ਰੁਜ਼ਗਾਰ ਨਾ ਦੇਣਾ, ਉਹਨਾਂ ਦੇ ਕਿਸੇ ਖੇਡਣ ਕੁੱਦਣ ਲਈ ਕੋਈ ਗਰਾਊਂਡ ਨਾ ਹੋਣੇ, ਉਹਨਾਂ ਦੇ ਪੜ੍ਹਨ ਦੇ ਲਈ ਕੋਈ ਸਾਹਿਤ ਪੜ੍ਹਨ ਦੇ ਲਈ ਕੋਈ ਲਾਇਬ੍ਰੇਰੀਆਂ ਨਾ ਹੋਣ ਦਾ ਕਾਰਨ ਹੈ ਨਸ਼ਾ, ਜਿਹੜਾ ਸਾਡੇ ਕਿ ਪੰਜਾਬ ਨੂੰ ਘੁਣ ਵਾਂਗੂ ਖਾ ਰਿਹਾ। ਤੇ ਜਦੋਂ ਤੁਸੀਂ ਸਾਰਿਆਂ ਨੇ ਰਲ ਕੇ 2022 ਚ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ ਤੇ ਉਸ ਸਮੇਂ ਸਾਡੇ ਸਭ ਦੇ ਹਰਮਨ ਪਿਆਰੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਵੱਲੋਂ ਆਪਣੇ ਨਾਲ ਇਹ ਵਾਅਦਾ ਕੀਤਾ ਗਿਆ ਸੀ ਕਿ ਮੈਂ ਪੰਜਾਬ ਵਿੱਚੋਂ ਜੋ ਇਹ ਪੰਜ ਦਰਿਆਵਾਂ ਦੀ ਧਰਤੀ ਹੈ, ਉਸ ਵਿੱਚ ਛੇਵਾਂ ਦਰਿਆ ਨਸ਼ੇ ਦਾ ਵਗਿਆ, ਵੀ ਮੈਂ ਉਸ ਨੂੰ ਬੰਨ੍ਹ ਲਾਵਾਂਗਾ, ਖਤਮ ਕਰਾਂਗਾ। ਅਤੇ ਦੂਸਰਾ, ਮੈਂ ਘਰ ਘਰ ਚਾਹੁੰਦਾ ਕਿ ਹਰ ਨੌਜਵਾਨ ਮਿਹਨਤ ਕਰੇ ਤੇ ਉਸ ਨੇ ਕੀਤੀ ਮਿਹਨਤ ਵਜੋਂ ਉਸ ਨੂੰ ਨੌਕਰੀ ਮਿਲੇ। ਪਹਿਲਾਂ ਕੀ ਹੁੰਦਾ ਸੀ, ਬੱਚੇ ਪੜ੍ਹਦੇ ਸੀ ਪਰ ਨੌਕਰੀਆਂ ਲੈਣ ਵਾਲੇ ਕੋਈ ਹੋਰ ਹੁੰਦੇ ਸੀ, ਐਮਐਲਏ ਦੇ ਚਹੇਤੇ, ਮੰਤਰੀਆਂ ਦੇ ਚਹੇਤੇ ਜਾਂ ਪੈਸੇ ਵਾਲੇ। ਪਹਿਲੀ ਗੱਲ ਤਾਂ ਨੌਕਰੀਆਂ ਕੱਢਦੇ ਨਹੀਂ ਸੀ, ਉਹ ਕੱਢਦੇ ਸੀ ਪਿਛਲੇ 6 ਮਹੀਨਿਆਂ, 4.5 ਸਾਲ ਤੋਂ ਬਾਅਦ। ਜਦੋਂ ਕੱਢਦੇ ਸੀ ਤਾਂ ਉਹ ਸਾਰਾ ਜੋ ਕ੍ਰੈਡਿਟ ਸੀ, ਨੰਬਰ ਸੀ ਜਾਂ ਉਹਨਾਂ ਦੀਆਂ ਪੋਸਟਾਂ ਸੀ ਐਲੀਜੀਬਲ ਬੱਚਿਆਂ ਦੀਆਂ, ਉਹ ਲੈ ਜਾਂਦੇ ਸੀ ਚਹੇਤੇ ਜਾਂ ਪੈਸਿਆਂ ਵਾਲੇ। ਉਹ ਸਾਰੇ ਸਿਸਟਮ ਨੂੰ ਖਤਮ ਕਰਕੇ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਪਹਿਲਾਂ ਤਾਂ ਭ੍ਰਿਸ਼ਟਾਚਾਰ ਤੇ ਰੋਕ ਲਾਈ ਗਈ ਹੋਣਗੇ। ਕੋਈ ਕਿਸੇ ਪਾਸੇ ਕਿਸੇ ਵੀ ਮਹਿਕਮੇ 'ਚ ਹੜ੍ਹ ਨੂੰ ਠੱਲ ਪੈ ਸਕੇ ਔਰ ਨਾਲ ਹੀ ਖੇਡ ਗਰਾਊਂਡਾਂ ਤੇ ਖੇਡ ਲਾਇਬ੍ਰੇਰੀਆਂ ਲਈ ਵੀ ਪੰਜਾਬ ਸਰਕਾਰ।
ਪਿੰਡ ਕੋਟਮੁੰਨਾ ਦੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਸਾਥੀ, ਮਾਤਾਵਾਂ, ਭੈਣਾਂ ਔਰ ਸਾਡਾ ਸਿਹਤ ਵਿਭਾਗ ਦੇ ਜਿਹੜੇ ਆਫੀਸਰ ਸਾਹਿਬਾਨ, ਪੰਚਾਇਤ ਵਿਭਾਗ ਦੇ ਸਾਡੇ ਆਫੀਸਰ ਸਾਹਿਬਾਨ, ਉਹਨਾਂ ਦੇ ਨਾਲ ਨਾਲ ਆਂਗਣਵਾੜੀ ਤੋਂ ਭੈਣਾਂ, ਆਸ਼ਾ ਵਰਕਰ ਭੈਣਾਂ ਔਰ ਉਹ ਪਿਆਰੇ ਬੱਚੇ ਜਿਨ੍ਹਾਂ ਦੇ ਭਵਿੱਖ ਦੀ ਅਸਲ ਦੇ ਵਿੱਚ ਇਹ ਲੜਾਈ ਆ। ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਯੁੱਧ ਨਸ਼ੇ ਦੇ ਵਿਰੁੱਧ ਜਿਹੜਾ ਪ੍ਰੋਗਰਾਮ ਚਲਾਇਆ ਗਿਆ, ਪਿੰਡ-ਪਿੰਡ ਜਾ ਕੇ ਇੱਕ ਬੇਨਤੀ ਕਰ ਰਹੇ ਹਾਂ ਕਿ ਆਪਾਂ ਸਾਰਿਆਂ ਨੇ ਮਿਲ ਕੇ ਨਸ਼ੇ ਦੇ ਦਲਦਲ ਦੇ ਵਿੱਚ ਫਸੇ ਸਾਡੇ ਨੌਜਵਾਨ ਭਰਾ, ਉਹਨਾਂ ਦੀ ਮਦਦ ਕਰਕੇ ਆਪਾਂ ਉਸ ਦਲਦਲ ਦੇ ਵਿੱਚੋਂ ਬਾਹਰ ਕੱਢਣਾ ਔਰ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਪਹੁੰਚਾਉਣਾ। ਨਸ਼ੇੜੀਆਂ ਕਰਕੇ ਜਿਨ੍ਹਾਂ ਨੂੰ ਲਾਲਚ ਸੀ ਕਿ ਉਹਨਾਂ ਦੀਆਂ ਵੱਡੀਆਂ ਵੱਡੀਆਂ ਕੋਠੀਆਂ ਹੋਣ, ਚੰਗੀਆਂ ਵੱਡੀਆਂ ਉਹਨਾਂ ਕੋਲੇ ਕਾਰਾਂ ਹੋਣ ਤੇ ਆਉਣ ਵਾਲੀਆਂ ਦੋ ਚਾਰ ਪੀੜ੍ਹੀਆਂ ਉਹਨਾਂ ਦੀਆਂ ਬੈਠ ਕੇ ਪੈਸਾ ਖਾ ਸਕਣ, ਉਹਨਾਂ ਲਾਲਚਾਂ ਕਰਕੇ ਉਹਨਾਂ ਨੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਜਿਹੜਾ ਗਲਤ ਰਸਤੇ ਦੇ ਵਿੱਚ ਪਾਇਆ। ਪੰਜਾਬ ਗੁਰੂਆਂ ਦੀ ਧਰਤੀ, ਸੂਰਵੀਰ ਯੋਧਿਆਂ ਦੀ ਧਰਤੀ। ਜਦੋਂ ਵੀ ਕਦੇ ਅਫਗਾਨ ਤੋਂ ਦੁਰਾਨੀਆਂ ਨੇ, ਪਠਾਨਾਂ ਨੇ ਹਮਲੇ ਕਰੇ ਤਾਂ ਸਾਡੇ ਸੂਰਵੀਰ ਯੋਧਿਆਂ ਨੇ ਆਪਣੀਆਂ ਕਿਰਪਾਨਾਂ ਦੇ ਨਾਲ, ਆਪਣੇ ਖੰਡਿਆਂ ਦੇ ਨਾਲ ਹਿੱਕਾਂ ਡਾਹ ਕੇ ਉਹਨਾਂ ਹਮਲਿਆਂ ਦਾ ਮੂੰਹ ਤੋੜ ਜਵਾਬ ਦਿੱਤਾ ਤੇ ਉਹਨਾਂ ਨੂੰ ਪੰਜਾਬ ਤੋਂ ਭੱਜਣ ਲਈ ਮਜਬੂਰ ਕਰਿਆ।
ਪਰ ਉਹ ਨੌਜਵਾਨ ਜਿਹੜਾ ਕਦੇ ਝੰਡੀ ਦੀਆਂ ਕੁਸ਼ਤੀਆਂ ਜਿੱਤਦਾ ਸੀ, ਜਿਹੜਾ ਕਬੱਡੀ ਪੂਰੀ ਦੁਨੀਆ ਭਰ ਦੇ ਵਿੱਚ ਸਭ ਤੋਂ ਤਕੜੀ ਖੇਡਦਾ ਸੀ, ਜਿਹੜਾ ਹਰ ਰੋਜ਼ ਸਵੇਰੇ ਉੱਠ ਕੇ ਕਸਰਤ ਕਰਦਾ ਸੀ ਤੇ ਤਕੜੇ ਜੁੱਸੇ ਦਾ ਨੌਜਵਾਨ ਸੀ, ਜਿਹਦੀ ਧਾਕ ਪੂਰੀ ਦੁਨੀਆ ਦੇ ਵਿੱਚ ਪੈਂਦੀ ਸੀ, ਉਹ ਨੌਜਵਾਨਾਂ ਨੂੰ ਗਲਤ ਰਸਤੇ ਤੇ ਪਾ ਦਿੱਤਾ ਗਿਆ। ਪਰ ਮੁੱਖ ਮੰਤਰੀ ਸਾਹਿਬ ਨੇ ਨਸ਼ੇ ਦੀ ਦਲਦਲ ਨੂੰ ਖਤਮ ਕਰਨ ਲਈ, ਇਸ ਦੈਂਤ ਨੂੰ ਖਤਮ ਕਰਨ ਦੇ ਲਈ ਜਿਹੜਾ ਬੜੇ ਸਖਤ ਕਦਮ ਚੱਕਿਆ, ਉਹਦੇ ਵਿੱਚ ਜਿਨ੍ਹਾਂ ਲੋਕਾਂ ਨੇ ਉਹ ਪ੍ਰਾਪਰਟੀਆਂ ਬਣਾਈਆਂ ਸੀ।
ਹਰਿਆ ਹਰ ਸੁਖਿਆ ਮੇਰੇ ਰਾਮ ਸੋਈ ਸਨ ਬਿਰਸ ਬੋਲ ਮਰਿਆ। ਨਾਨਕ ਨਾਮ ਮਿਲੈ ਸਾਈ ਜੀਵਾ ਤਨ ਮਨ ਕੀਆ ਹਰਿਆ। ਸਾਹਿਬ ਸ੍ਰੀ ਅਕਾਲ।
ਪੀਓ ਜੀ, ਪੀਓ ਜੀ, ਪੀਓ ਜੀ, ਕਿੰਨਾ ਮਰਜ਼ੀ।